ਅਸੀਂ ਵੀ ਨੱਠਦੇ ਹਾਂ ਜਦੋਂ ਔਖੀਆਂ ਘੜੀਆਂ ਹੁੰਦੀਆਂ ਕਿਸੇ ਜ਼ਿੰਮੇਵਾਰ ਬੰਦੇ ਵੱਲ। ਤੇ ਉਹ ਕਹਿੰਦਾ, ਮਾਂ ਤੈਨੂੰ ਕੋਈ ਜਾਣਦਾ ਨਾ, ਅਪਰੋਚ ਕਰ ਲੈ। ਉਹ ਕਹਿੰਦਾ, ਮੇਰਾ ਦਿਲ ਗਵਾਹ ਹੈ ਅੱਜ ਜੇਕਰ ਤੁਹਾਡੀ ਜਾਮਨੀ ਆ ਕੋਈ ਸ਼ਖਸ ਦੇਵੇ, ਸੂਬਾ ਬੁੱਢੜੀ ਮਾਂ ਤੇ ਤਰਸ ਕਰਕੇ ਖਬਰੇ ਭੁੱਲ ਮਾਸੂਮਾਂ ਦੀ ਬਖਸ਼ ਦੇਵੇ। ਕਹਿੰਦੇ ਮਾਂ ਗੁਜਰੀ ਨੇ ਅੱਖਾਂ ਖੋਲੀਆਂ, ਕਹਿੰਦੀ ਪੁੱਤ ਤੇਰੇ ਨਾਲ ਸਾਡਾ ਬੈਰ ਨਹੀਂ, ਸਾਡਾ ਤੇਰੇ ਨਾਲ ਬੈਰ ਨਹੀਂ, ਸਾਡਾ ਜ਼ਬਰ ਤੇ ਜ਼ੁਲਮ ਨਾਲ ਬੈਰ ਹੈ। ਤਰਸ ਕਰਨ ਨੂੰ ਮਾਂ ਕਹਿੰਦੀ, ਤੈਨੂੰ ਕੌਣ ਕਹਿੰਦਾ ਬੇਘਿਣਿਆ ਕਰੀ ਬੇਘਿਣੀ ਜਾਨਾ, ਕੰਧ ਮਿਣੀ ਜਾਨਾ ਬਾਰ-ਬਾਰ ਜਿਹੜੀ ਕਫਨ ਮੁਗਲ ਹਕੂਮਤ ਦਾ ਮਿਣੀ ਜਾਨਾ। ਕਹਿੰਦਾ ਕਾਲਜੇ ਨਾਲ ਲਾ ਲਾ ਪੋਤਿਆਂ ਨੂੰ ਮਿਹਰਬਾਨੀਆਂ ਦੀਆਂ ਗਿਣਤੀਆਂ ਗਿਣੀ ਜਾਨਾ। ਮੇਰਾ ਕਾਲਜਾ ਬੀਬਿਆ ਇੱਟ ਹੈ ਸੋ ਇੱਟਾਂ ਵਿੱਚ ਤੇ ਲਾਲਾਂ ਨੂੰ ਚਿਣੀ ਜਾਨਾ। ਅੱਗੇ ਦਾਦੀ ਨੇ ਜਿਹੜੇ ਬੋਲ ਕਹੇ ਨਾ ਬੜੇ ਕਮਾਲ ਦੇ ਨੇ। ਉਹ ਕਹਿੰਦੀ ਮਸਾਂ ਰਾਜ ਦਰਬਾਰ ਵਿੱਚ ਕੰਮ ਲੱਭਾ, ਇਹੋ ਜਿਹੀ ਮਜ਼ਦੂਰੀ ਕਿਉਂ ਛੱਡ ਆਇਓ? ਉਹ ਜਿੱਥੇ ਸਿੱਖੀ ਦੇ ਮਹਿਲ ਦੀ ਛੱਤ ਪੈਣੀ, ਉਹ ਦੀਵਾਰ ਅਧੂਰੀ ਕਿਉਂ ਛੱਡ ਆਇਓ? ਕਹਿੰਦੀ ਜਾ ਪੁੱਤ, ਤੂੰ ਨੇਕ ਕੰਮ ਕਰ ਰਿਹਾ ਹੈ, ਇੱਥੇ ਸਿੱਖੀ ਦਾ ਉਹ ਪਰਪੰਚ ਲਹਿਰਾਉਣਾ ਹੈ, ਉਹ ਨਿਸ਼ਾਨ ਸਾਹਿਬ ਝੁੱਲਣਾ ਜਿਹਦੇ ਥੱਲੇ ਕੌਮ ਨੇ ਪ੍ਰਣਾਮ ਕਰਨਾ ਆਪਣੇ ਸ਼ਹੀਦਾਂ ਨੂੰ, ਜਾ ਉਸ ਕੰਮ ਨੂੰ ਪੂਰਾ ਕਰ। ਸਾਹਿਬਜ਼ਾਦੇ ਨੀਹਾਂ ਚ ਚਿਣੇ ਜਾ ਰਹੇ ਨੇ। ਬਾਬਾ ਫਤਿਹ ਸਿੰਘ ਦੇ ਬੁੱਲਾਂ ਤੋਂ ਜਦੋਂ ਕੰਧ ਉੱਚੀ ਹੋਈ ਨਾ, ਉੱਥੇ ਕਿਸੇ ਕਵੀ ਨੇ ਰੋ ਕੇ ਆਖਿਆ, ਉਹ ਕਹਿੰਦਾ ਉਸਰ ਕੇ ਜਦੋਂ ਕੰਧ ਸੀ ਛਾਤੀਆਂ ਤੇ ਆ ਗਈ, ਮਾਸੂਮਾਂ ਦੇ ਸਿਰ ਤੇ ਕਹਿਰਾਂ ਦੀ ਬਦਲੀ ਛਾ ਗਈ, ਕੰਧ ਓਹਲੇ ਲੁਕਣ ਲੱਗੀਆਂ ਛੋਟੇ ਦੀਆਂ ਜਦੋਂ ਬੁੱਲੀਆਂ, ਇਹ ਤੱਕ ਵੱਡੇ ਵੀਰ ਦੇ ਨੈਣਾਂ ਚੋਂ ਬੂੰਦਾਂ ਡੁੱਲੀਆਂ। ਮਹਿਸੂਸ ਕੀਤਾ ਛੋਟੇ ਨੇ ਵੱਡਾ ਰੋ ਪਿਆ। ਫਤਿਹ ਸਿੰਘ ਨੇ ਆਖਿਆ, ਵੀਰਿਆ ਜੇ ਹੰਝੂਆਂ ਨੂੰ ਡੋਲਣਾ, ਸਵਰਗਾਂ 'ਚ ਬੈਠੇ ਵੀਰ ਓਏ ਬਾਬੇ ਨੇ ਨਹੀਂ ਹੋ ਬੋਲਣਾ। ਉਹ ਕਹਿੰਦਾ ਮੈਂ ਤਾਂ ਨਹੀਂ ਰੋਇਆ ਕਿ ਮੌਤ ਸਾਹਮਣੇ ਹੈ, ਮੈਂ ਤਾਂ ਰੋਇਆ ਆਪਾਂ ਖੇਡੇ ਇਕੱਠੇ, ਆਪਾਂ ਅਨੰਦਪੁਰ ਸਾਹਿਬ ਇਕੱਠੇ ਨੇ ਛੱਡਿਆ, ਆਪਾਂ ਸਰਸਾ ਦੇ ਕੰਢੇ ਤੇ ਪਰਿਵਾਰ ਦੇ ਨਾਲੋਂ ਇਕੱਠੇ ਵਿਛੜੇ, ਦਾਦੀ ਨੇ ਇਕੱਠਿਆਂ ਨੂੰ ਤੋਰਿਆ, ਤੂੰ ਸਭ ਤੋਂ ਛੋਟਾ ਸੀ, ਤੂੰ ਪਹਿਲਾਂ ਜਾ ਰਿਹਾ ਹੈ, ਮੈਂ ਚਾਹੁੰਦਾ ਆਪਾਂ ਇਕੱਠੇ ਜਾਂਦੇ। ਸਾਹਿਬਜ਼ਾਦੇ ਸ਼ਹੀਦ ਹੋ ਗਏ। ਮੇਰੇ ਕੋਲ ਸਮਾਂ ਨਹੀਂ ਹੈਗਾ ਉਸ ਘੜੀ ਨੂੰ ਤੁਹਾਡੇ ਸਾਹਮਣੇ ਰੱਖ ਸਕਾਂ। ਇਤਿਹਾਸ ਦੀਆਂ ਘੜੀਆਂ ਕਹਿੰਦੇ ਆ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨਾਂ ਦੇ ਜਲਾਦਾਂ ਨੇ ਉਹਨਾਂ ਦੀ ਸਾਹ ਰਗ ਵੱਢੀ, ਉਹਨਾਂ ਦਾ ਪਵਿੱਤਰ ਖੂਨ ਸਰਹੰਦ ਦੀ ਧਰਤੀ ਦੇ ਉੱਤੇ ਡੁੱਲਿਆ, ਜਿੱਥੋਂ ਸਿੱਖੀ ਨੇ ਨਵੀਂ ਪ੍ਰਵਾਜ ਭਰੀ। ਮੋਤੀ ਮਹਿਰਾ ਜਿਹੜਾ 3 ਦਿਨ ਤੋਂ ਦੁੱਧ ਛਕਾ ਰਿਹਾ ਸੀ, ਮਾਤਾ ਗੁਜਰੀ ਕੋ ਗਿਆ ਦਾਸ, ਅੱਖਾਂ ਡੁੱਬੀਆਂ ਹੋਈਆਂ, ਚਿਹਰਾ ਨਿਰਾਸ਼ਾ ਦੇ ਆਲਮ ਚ।
ਕੀ ਕਹਿੰਦਾ? ਕਹਿੰਦਾ, ਮਾਂ ਗੁਜਰੀਏ ਕਿਹੋ ਜਿਹੀ ਗੁਜਰਦੀ ਏ, ਸਿਰੇ ਦੀਆਂ ਕੁਹਾਰੀਆਂ ਗੁਜ਼ਰ ਗਈਆਂ, ਗਿਆ ਗੁਜ਼ਰਿਆ ਸ਼ਹਿਰ ਆਖਦਾ ਏ, ਗੁਜਰੀ ਉੱਤੇ ਕਹਾਰੀਆਂ ਗੁਜ਼ਰ ਗਈਆਂ। ਮਾਂ ਨੇ ਅੱਖਾਂ ਪੱਟੀਆਂ, ਕਹਿਣ ਲੱਗੀ, ਕੀ ਗੱਲ ਹੋਈ? ਕਹਿੰਦਾ, ਮਾਂ ਤੇਰੇ ਪੋਤੇ ਸ਼ਹੀਦ ਹੋ ਗਏ। ਮਾਤਾ ਗੁਜਰੀ ਨੇ ਅੱਗੋਂ ਜਵਾਬ ਦਿੱਤਾ, ਮੇਰਾ ਨਾਂ ਗੁਜਰੀ ਤੇ ਮੇਰੀ ਅੱਲ ਗੁਜਰੀ, ਇਹੋ ਜਿਹੀ ਕਹਾਰੀ ਤਾਂ ਮੇਰੇ ਉੱਤੇ ਘੜੀ ਘੜੀ ਗੁਜਰੀ ਤੇ ਪਲ ਪਲ ਗੁਜਰੀ। ਪਹਿਲੋਂ ਪਤੀ ਦਿੱਤਾ ਤੇ ਅੱਜ ਪੋਤੇ ਦਿੱਤੇ, ਹੁਣ ਮੌਤ ਮੈਨੂੰ ਕਹਿੰਦੀ ਚੱਲ ਗੁਜਰੀ, ਤਾਈਓ ਲੋਕ ਮੈਨੂੰ ਗੁਜਰੀ ਆਖਦੇ ਨੇ, ਜਿਹੜੀ ਆਈ ਮੈਂ ਸਿਰ ਤੇ ਝੱਲ ਗੁਜਰੀ।